ਤੇ ਕ੍ਰਿਕਟ ਫੈਨਸ ਬਹੁਤ ਖੁਸ਼ ਨੇ ਕਿਉਂਕਿ ਪਾਕਿਸਤਾਨ ਦੇ ਨਾਲ ਮੈਚ ਦੇ ਦੌਰਾਨ ਕਾਮਰਾਨ ਅਕਮਲ ਨੇ ਜੋ ਅਰਸ਼ਦੀਪ ਦੇ ਉੱਪਰ ਇੱਕ ਟਿੱਪਣੀ ਕੀਤੀ ਸੀ, ਜਿਸ ਤੋਂ ਬਾਅਦ ਹਰਭਜਨ ਸਿੰਘ ਦਾ ਬਿਆਨ ਆਉਂਦਾ ਹੈ ਔਰ ਲਾਹਨਤਾਂ ਪਾਈਆਂ ਜਾਂਦੀਆਂ ਨੇ ਕਾਮਰਾਨ ਅਕਮਲ ਨੂੰ। ਪੂਰੇ ਜਗਤ ਦੇ ਜਿਹੜੇ ਕ੍ਰਿਕਟ ਫੈਨਸ ਨੇ ਉਸ ਬਿਆਨ ਦੀ ਨਿਖੇਧੀ ਕਰਦੇ ਨੇ, ਪਰ ਉਸਨੇ ਇਹ ਵੀ ਗੱਲ ਆਖੀ ਕਿ ਅਰਸ਼ਦੀਪ ਇੱਕ ਬਹੁਤ ਵਧੀਆ ਪਲੇਅਰ ਹੈ। ਸੋ ਪਾਕਿਸਤਾਨ ਦੇ ਨਾਲ ਮੈਚ ਦੇ ਵਿੱਚ ਟਰਨਿੰਗ ਪੁਆਇੰਟ ਬਣਿਆ ਅਰਸ਼ਦੀਪ ਦਾ ਉਹ ਕੈਚ। ਉਸ ਤੋਂ ਬਾਅਦ ਜਿਹੜਾ ਬੀਤੇ ਦਿਨ ਮੈਚ ਹੋਇਆ US ਏ ਦੇ ਨਾਲ, ਉਸਨੇ ਤਾਂ ਤਸਵੀਰ ਹੀ ਬਦਲ ਦਿੱਤੀ। ਸੋ ਕ੍ਰਿਕਟ ਦੇ ਵਿੱਚ ਵੇਖਿਆ ਜਾਂਦਾ, ਜਦੋਂ ਕਿਸੇ ਪਲੇਅਰ ਦਾ ਕ੍ਰਿਟਿਸਿਜ਼ਮ ਹੁੰਦਾ, ਖਾਸ ਕਰਕੇ ਭਾਰਤੀ ਪਲੇਅਰ ਦਾ, ਤਾਂ ਹੋਰ ਵੱਧ ਨਿਖਰ ਕੇ ਸਾਹਮਣੇ ਆਉਂਦਾ। ਹਰਭਜਨ ਸਿੰਘ ਇੱਕ ਉਹ ਖਿਡਾਰੀ ਨੇ ਜਿਨ੍ਹਾਂ ਨੇ ਔਨ ਗਰਾਊਂਡ ਇਹ ਸਾਰਾ ਕ੍ਰਿਟਿਸਿਜ਼ਮ ਝੱਲਿਆ। ਆਸਟ੍ਰੇਲੀਆ ਨਾਲ ਕਈ ਮੈਚਸ ਦੇ ਵਿੱਚ ਵੇਖਿਆ ਗਿਆ ਜਦੋਂ ਕਾਫੀ ਤਲਖੀ ਦੇ ਵਿੱਚ ਆ ਗਏ ਸਨ ਹਰਭਜਨ। ਸੋ ਅਰਸ਼ਦੀਪ ਦੀ ਗੱਲ ਕੀਤੀ ਜਾਵੇ, ਅਰਸ਼ਦੀਪ ਨੇ ਬੀਤੇ ਦਿਨ ਜੋ ਕਮਾਲ ਕੀਤੀ ਹੈ, ਮਹਿਜ਼ ਨੌਂ ਰਨ ਦੇ ਕੇ ਚਾਰ ਵਿਕਟਾਂ ਲਈਆਂ ਨੇ, ਜਿਸ ਕਰਕੇ ਉਹਨਾਂ ਨੂੰ ਪਲੇਅਰ ਆਫ the match ਵੀ ਚੁਣਿਆ ਗਿਆ। ਸੋ ਇੱਕ ਸਰਦਾਰ ਨੇ ਆਪਣੀ ਜਿੱਥੇ ਵਧੀਆ ਪਰਫਾਰਮੈਂਸ ਔਨ ਗਰਾਊਂਡ ਦਿਖਾਈ ਹੈ, ਉਸ ਦੇ ਨਾਲ ਨਾਲ ਆਪਣੇ ਫੈਨਸ ਨੂੰ ਵੀ ਕੀਲ ਲਿਆ ਗੇਂਦਬਾਜ਼ੀ ਦੇ ਨਾਲ। ਕਈਆਂ ਦੇ ਲਈ ਇਨਸਪੀਰੇਸ਼ਨ ਵੀ ਨੇ, ਕਿਉਂਕਿ ਜਿਹੜੇ ਨਵੇਂ ਨੌਜਵਾਨ ਨੇ ਗੇਂਦਬਾਜ਼ੀ ਦੇ ਵਿੱਚ ਜਿਨ੍ਹਾਂ ਦਾ ਰੁਝਾਨ ਹੈ, ਉਹਨਾਂ ਦੇ ਲਈ ਇਹ ਬਹੁਤ ਵਧੀਆ ਸੰਕੇਤ ਹੈ ਔਰ ਅਰਸ਼ਦੀਪ ਦੀ ਪਰਫਾਰਮੈਂਸ ਇਸ ਵਰਲਡ ਕੱਪ ਦੇ ਵਿੱਚ ਵਾਕਈ ਬਾਕਮਾਲ ਹੈ।